ਨਹੀਂ ਜੀ, ਮੈਂ ਹੁਣ ਉਦੋਂ ਗਾਂਹ ਹੋਣ ਲੱਗਿਆ ਵੀ ਹੁਣ ਜੇ ਮੈਂ ਇੱਥੇ ਕੋਈ ਗੱਲ ਬੋਲ
ਨਹੀਂ ਚਲੋ ਸਾਡੇ ਮੁੱਦੇ ਦੀ ਗੱਲ ਕਰੋ, ਇਹ ਸਾਡਾ ਮੈਟਰ ਹੀ ਨਹੀਂ।
ਆਪਾਂ ਕੀ ਲੈਣਾ ਪਾਈਪਾਂ ਤੋਂ? ਆਪਾਂ ਨੂੰ ਕਣਕ ਦਾ ਚਾਹੀਦਾ ਆਪਾਂ ਨੂੰ ਤਾਂ ਕਣਕ ਦਾ ਚਾਹੀਦਾ ਜਿਹੜੇ ਮਰੇ ਪਏ ਆ।
ਲੈਣਾ, ਮੈਂ ਤਾਂ ਇਹ ਮੈਂ ਗੱਲ ਕਿੱਥੋਂ ਚੱਲੀ?
ਆਪਾਂ ਪਾਈਪਾਂ ਤੋਂ ਕੀ ਲੈਣਾ, ਗੈਸ ਪਾਈਪ ਪਵੇ ਨਾ ਪਵੇ।
ਮੈਂ ਤੁਹਾਨੂੰ ਇਹ ਗੱਲ ਸੁਣਾਈ,
ਕੀ ਦਿੱਕਤ ਪਊਗੀ ਗੈਸ ਪਾਈਪ ਤੁਹਾਡੀ?
ਮੈਂ ਜੇ ਉਹਨੂੰ ਕਹਿ ਦਿੰਦਾ ਵੀ ਤਿੰਨ ਸੌ ਛਿਆਸੀ ਤੁਹਾਡੀਆਂ ਹੋ ਗਈਆਂ ਤੇ ਜੇ ਨਾ ਮੇਰੇ ਮੂੰਹ ਤੇ ਹੁੰਦੀਆਂ ਨਾ, ਮੈਨੂੰ ਜੋ ਉਵੇਂ ਹੀ ਮੈਂ ਤੁਹਾਨੂੰ ਕਿਹਾ ਗੱਲ ਤਾਂ ਦੱਸਦਾ ਵੀ ਮੈਂ ਆਪਦੀ ਜ਼ਬਾਨ ਨਾਲ, ਜਿਵੇਂ ਹੁਣ ਵੀਰਾ ਪੁੱਛੀ ਜਾਂਦਾ, ਮੈਂ ਨਹੀਂ ਪਰ ਮੈਂ ਤੁਹਾਨੂੰ ਅੱਜ ਸ਼ਾਮ ਨੂੰ ਹੀ ਜਾਂ ਕੱਲ ਸਵੇਰ ਨੂੰ ਦੱਸੂਗਾ ਵੀ ਮੇਰੀ ਕੀ ਗੱਲ ਹੋਈ ਹੈ, ਜੋ ਮੇਰੀ ਡਿਊਟੀ।
ਨਹੀਂ ਕਰ ਸਕਦੇ, ਉਹ ਨਹੀਂ ਕਰ।
ਦੱਸੋ, ਜ਼ਰੂਰ ਦੱਸੋ ਜੀ।
ਪੰਦਰਾਂ ਮਾਰਚ ਨੂੰ ਸਰਕਾਰ ਨੂੰ ਕੀ ਐਡੀ ਲੋੜ ਪਈ ਸੀ? ਪੰਦਰਾਂ ਮਾਰਚ ਨੂੰ ਨੋਟੀਫਿਕੇਸ਼ਨ ਕਰਤਾ, ਛੱਬੀ ਮੰਡੀਆਂ ਖਤਮ ਕਰਤੀਆਂ, ਨੌ ਸੈਲੋ ਗੋਦਾਮਾਂ ਨੂੰ ਮਨਜ਼ੂਰੀ ਦਿੱਤੀ, ਸਾਡੀ ਮੰਡੀਆਂ ਛੱਬੀ ਮਰਜ ਕਰਤੀਆਂ।
ਮੰਡੀਆਂ ਰੱਦ ਕੋਈ ਨਹੀਂ ਕੀਤੀਆਂ ਸੀ ਜੀ। ਸੈਲੋਆਂ ਨੂੰ ਮੇਰੇ ਕੋਲ ਵੀ ਹੈ ਜੀ, ਮੈਂ ਵੀ ਨਾਲ ਨਾਲ
ਦੁਬਾਰੇ ਜਦੋਂ ਲੋਕ ਜਾਗੇ, ਲੋਕ ਜਾਗੇ ਆ, ਚਲੋ ਸਰਕਾਰ ਨੇ ਫੈਸਲਾ ਹੱਥ ਪਿੱਛੇ ਖਿੱਚਿਆ,
ਪਰ ਉਹਦਾ ਮੰਨਣਾ ਹੀ ਨਹੀਂ ਨਾ ਜੀ ਕਿਸੇ ਨੇ, ਉਹਦਾ ਮੰਨਣਾ ਹੀ ਨਹੀਂ ਬੰਦਾ ਕਿਸੇ ਨੇ ਐ ਨਹੀਂ ਕਹਿਣਾ ਵੀ ਚੱਲ ਸਰਕਾਰ ਨੇ ਚਲੋ ਜਾ ਕੇ ਤਾਂ ਸਰਕਾਰ ਨੇ ਸੁਣੀ, ਉਦੋਂ ਪਹਿਲਾਂ ਛੇ ਹੋਊਗਾ, ਉਦੋਂ ਬਾਅਦ ਪੰਜ ਹੋਊਗਾ, ਉਹਦੇ 'ਚ ਪੰਜ ਐਡ ਹੋਊਗਾ, ਪਰ ਗਿਆਰਾਂ ਵਾਸਤੇ ਨਹੀਂ ਕਿਸੇ ਨੇ ਕਹਿਣਾ ਵੀ ਗਿਆਰਾਂ ਵਾਲਿਆਂ ਨੇ ਕਦੇ ਵਾਪਸ ਨਹੀਂ ਤੇ ਪੰਜ ਨੇ ਵਾਪਸ ਨਹੀਂ।
ਜੀ। ਅਸੀਂ ਚਾਰ ਤਰੀਕ ਇੱਕ
ਮੈਂ ਉਹ ਦੱਸਦਾ ਵੀ ਉਹਦਾ ਮੈਨੂੰ ਕਿਸੇ ਨੇ, ਮੈਂ ਤਾਂ ਕਹਿੰਦੇ ਨਹੀਂ ਕੋਈ ਵਾਹ ਵਾਹ ਕਰੇ, ਮੈਂ ਕਹਿਣਾ ਵੀ ਤੁਸੀਂ ਸਵਾਲ ਪੁੱਛਿਆ, ਮੈਂ ਤੁਹਾਨੂੰ ਜਵਾਬ ਦੇਤਾ ਵੀ ਵੀ ਪੰਜ ਵੀ ਪੰਜ ਇੱਕ ਮਿੰਟ ਨਾ ਜੀ, ਤੁਸੀਂ ਸਵਾਲ ਪੁੱਛਿਆ, ਮੈਂ ਇਹਨੂੰ ਵੀ ਪੂਰਾ ਕਰੂੰ। ਤੁਸੀਂ ਕਹਿਤਾ, ਮੈਂ ਆਪ ਕਹੀ ਜਾਂਦਾ ਵੀ ਛੇ ਅਕਾਲੀ ਦਲ ਨੇ ਚਲਾਈਆਂ, ਪੰਜ ਕਾਂਗਰਸ ਨੇ ਚਲਾਈਆਂ, ਉਹਦੇ 'ਚ ਪੰਜ ਐਤਕੀ ਐਡ ਹੋਊਗਾ ਕਿਉਂਕਿ ਰੂਟੀਨ 'ਚ ਚੱਲਦਾ ਆਉਂਦਾ ਜੀ। ਕਿਸੇ ਨੇ ਗਿਆਰਾਂ ਦੀ ਇੱਥੇ ਕਦੇ ਗੱਲ ਹੀ ਨਹੀਂ ਕਰਨੀ ਤੇ ਉਹਨਾਂ ਨੇ ਪੰਜ ਦੀਆਂ ਵੀ ਵਾਪਸ ਲੈ ਲਈਆਂ ਜਦੋਂ ਪਤਾ ਲੱਗਿਆ ਵੀ ਲੋਕਾਂ ਨੂੰ ਇਹ ਗੱਲ ਦਾ ਹੈ। ਪਰ ਉਦੋਂ ਪਹਿਲਾਂ ਤਾਂ ਨਹੀਂ ਨਾ ਪਤਾ ਲੱਗਿਆ ਅਫਸਰਸ਼ਾਹੀ ਨੂੰ, ਰੂਟੀਨ ਦੀ ਫਾਈਲ ਅਗਲੇ ਨੇ ਕਿਹਾ ਜਦੋਂ ਗਿਆਰਾਂ ਤੇ ਨਹੀਂ ਬੋਲੇ ਤੇ ਹੋ ਸਕਦਾ ਸੋਲਾਂ ਤੇ ਵੀ ਨਾ ਬੋਲਣ, ਪਰ ਪਤਾ ਲੱਗਿਆ ਵਾਪਸ ਹੋ ਗਈ। ਪਰ ਮੈਨੂੰ ਪਤਾ ਮੇਰੀ ਇਹ ਗੱਲ ਕੀਤੀ ਵੀ ਪਾਣੀ ਹੋ ਜੂਗੀ ਕਿਉਂਕਿ ਇੱਕ ਅੱਧੇ ਭਰਾ ਨੇ ਕਹਿ ਦੇਣਾ ਇਹਨੂੰ ਵੀ ਛੱਡ ਹੁਣ ਅਗਲੀ ਤੇ ਆ।
ਛੱਬੀ ਪਿੰਡਾਂ ਦਾ ਸਾਡੇ ਤਿੰਨ ਬਲਾਕਾਂ ਦਾ ਨੁਕਸਾਨ ਹੋਇਆ।
ਜ਼ਰੂਰ ਹੀ ਮੁਆਵਜ਼ਾ
ਚਾਰ ਤਰੀਕ ਦੇ ਅਸੀਂ ਡੀਸੀ ਦਫ਼ਤਰ ਬੈਠੇ ਆ, ਜੇ ਸਾਡੀ ਨਾ ਗੱਲ ਸੁਣੀ, ਉੱਥੋਂ ਜਥੇਬੰਦੀ ਦਾ ਕੋਈ ਇਹੋ ਜਿਹਾ ਐਲਾਨ ਆਇਆ ਕਿ ਅਸੀਂ ਪਿੰਡਾਂ ਦੇ ਵਿੱਚ ਮਾਫੀ ਚਾਹੁੰਦੇ, ਸਾਨੂੰ ਵਿਰੋਧ
ਉੱਥੇ ਵੀ ਕੋਈ
ਨਹੀਂ। ਜ਼ਰੂਰ ਜੀ, ਸਿਰ ਮੱਥੇ ਮੈਂ ਕਹਿਣਾ ਸਿਰ ਮੱਥੇ ਬਾਈ ਜੀ, ਮੈਂ ਇਸ ਗੱਲੋਂ ਭਗੌੜਾ ਹੀ ਨਹੀਂ, ਮੈਂ ਤਾਂ ਕਹਿਣਾ ਸਿਰ ਮੱਥੇ, ਪਰ ਗੱਲ ਇਹ ਹੈ ਨਾ ਵੀ
ਅੱਜ ਸਾਡੇ ਨਿਸ਼ਾਨੇ ਤੇ ਅਸੀਂ ਸਤਿਕਾਰ ਵੀ ਕਰਦੇ ਖੁੱਡੀਆਂ ਸਾਹਿਬ ਨੂੰ ਚੰਗੀ ਤਰ੍ਹਾਂ।
ਮੈਂ ਕਹਿਣਾ ਜੀ ਜੇ ਜੇ ਅਸੀਂ ਕੋਈ ਗਲਤ ਬੰਦੇ ਵੀ ਹੁੰਦੇ, ਮੈਂ ਤਾਂ ਕਹਿਣਾ ਜੀ
ਦਰਵੇਸ਼ ਸਿਆਸਤਦਾਨ
ਸਾਹਿਬ ਦੀ ਉਮੀਦ ਸੀ, ਪਰ ਹੁਣ ਸਵਾਦ ਨਹੀਂ ਆਇਆ ਜੀ।
ਵੀਰੇ ਮੈਂ ਤਾਂ
ਇਹ ਨਹੀਂ ਗੱਲ ਵੀ ਅਸੀਂ ਸਾਰਿਆਂ ਨੇ ਵੋਟਾਂ ਪਾਈਆਂ ਸੀ, ਅਸੀਂ ਕਾਰਾਂ ਵੀ ਬਣਾਈਆਂ, ਤੁਰੇ ਵੀ ਫਿਰੇ ਆ, ਪਰ ਸਾਨੂੰ ਦੁੱਖ ਹੁੰਦਾ
ਅਸੀਂ ਸਾਰਿਆਂ ਨੇ ਗੱਜ ਕੇ ਵੋਟਾਂ ਪਾਈਆਂ, ਜਦੋਂ ਸਾਡੀ ਚੀਜ਼
ਇਹ ਤਾਂ ਨਹੀਂ ਨਾ ਫਿਰ ਤੁਹਾਡੀ ਮੈਂ ਕਿਹੜੀ ਗੱਲ ਮੈਚ ਕਰਨਾ
ਸਾਡਾ ਪਤਾ ਲੈਣਾ
ਬਾਈ। ਤੁਸੀਂ ਖੇਤੀਬਾੜੀ ਮੰਤਰੀ ਸੀਗੇ, ਤੁਸੀਂ ਅੱਗੇ ਅੱਗੇ ਸਾਡੇ ਇੱਧਰ ਪਿੰਡਾਂ ਦਾ ਕੋਈ ਨਹੀਂ ਸੀਗਾ ਨੇੜ ਦਾ, ਤੁਸੀਂ ਤਾਂ ਸੀਗੇ।
ਤੇ ਬਾਈ ਪੰਜ ਛੇ ਪਿੰਡਾਂ ਚ ਆ ਕੇ ਗਏ, ਪਰ ਗੱਲ ਇਹ ਸੀ ਨਾਲ ਦੀ ਨਾਲ
ਬਾਈ ਜੀ ਇੱਥੇ ਦਾ ਵੋਟਾਂ ਤਾਂ ਆ ਗਏ ਜੀ ਵੀ ਤੁਹਾਡਾ ਕੋਈ ਵੀ ਬੰਦਾ ਨਹੀਂ ਸਾਡੇ ਇੱਥੇ ਆ ਕੇ ਖੜਿਆ।
ਜਮਾ ਗਲਤੀ
ਇੱਕ ਵਾਰੀ ਆ ਕੇ ਵੀ ਬਾਈ ਤੁਸੀਂ ਕਹਿੰਦੇ ਵੀ ਬਾਈ ਤੁਹਾਡਾ ਮੁਆਵਜ਼ਾ ਮਿਲੂਗਾ, ਅਸੀਂ ਚੁੱਪ ਕਰਕੇ ਘਰੇ ਬੈ
ਮੈਂ ਤਾਂ ਇਹ ਗੱਲ ਵੀ ਜਮਾ ਗਲਤੀ ਹੋ ਸਕਦਾ ਸਾਰੇ ਵੀਹ ਚ ਜਾਣਾ ਚਾਹੀਦਾ, ਪਰ ਉਹਨਾਂ ਨੂੰ ਇਹ ਲੱਗਿਆ ਵੀ ਜਦੋਂ ਆਪਾਂ ਵੇਖ ਲਿਆ ਨੁਕਸਾਨ ਹੈ ਤੇ ਗਰਦੌਰੀ ਲਈ ਕਹਿਤਾ, ਹੋ ਸਕਦਾ ਉਹਨਾਂ ਨੂੰ ਇਹ ਲੱਗਿਆ ਹੋਵੇ।
ਨਹੀਂ
ਬਾਈ ਜੀ, ਗੱਲ ਕਰ ਬਾਈ ਜੀ, ਮੇਰੀ ਗੱਲ ਤਾਂ ਸੁਣ ਲਓ, ਹੋ ਗਿਆ ਐਲਾਨ, ਚਲੋ ਨਹੀਂ ਸਾਡੇ ਪਿੰਡ
ਸਾਡੀ ਤਾਂ ਗੱਲ ਹੋਈ ਜਾਂਦੀ, ਇਹ ਆਪਦੇ ਹੱਕ ਲਈ ਲਾਇਆ ਜੀ।
ਧਰਨਾ ਲੱਗਿਆ ਰਿਹਾ। ਨਹੀਂ, ਗਰਦੌਰੀ ਨੋਟੀਫਿਕੇਸ਼ਨ।
ਇਹ ਤਾਂ ਨਹੀਂ ਇਹ ਤਾਂ ਨਹੀਂ ਨਾ ਵੀ ਕੋਈ ਆਪਾਂ ਐ ਸੁਣ ਕੇ ਜੀ ਕਰਨੀ।
ਮਹਾਰਾਜ ਜੀ
ਇਹ ਰੱਖੋ, ਆਪਾਂ ਮਾਈ ਦਾ ਲੈਣਾ ਬਸ।
ਮੰਨ ਗਏ ਤੁਸੀਂ ਹੋਰ ਪਿੰਡਾਂ 'ਚ ਆ ਗਏ, ਸਾਡੇ 'ਚ ਨਹੀਂ ਆਏ। ਕੋਈ ਹੋਰ ਪਿੰਡਾਂ 'ਚ ਐਲਾਨ ਨਹੀਂ ਕਰਦੇ ਦਾ ਐਲਾਨ ਕਰਤਾ।
ਐਲਾਨ ਹੀ ਕਰ ਦਿਓ ਸਾਨੂੰ।
ਪਰ ਆਈ ਜਾਣਾ ਜੀ, ਪਹਿਲਾਂ ਵੀ ਕਰੀਦਾ, ਆ ਜਾਣਾ ਕੋਈ ਐ ਨਹੀਂ।
ਬਾਈ ਹਜੇ ਨਰਮੇ ਵਾਲਾ ਨਹੀਂ ਆਇਆ ਸਾਨੂੰ। ਗਰਦੌਰੀ ਦਾ ਨਰਮੇ ਵੇਲੇ ਵੀ ਹੋਈ ਸੀ, ਸਾਨੂੰ ਉਹ ਨਹੀਂ ਆਇਆ।
ਹਾਂ, ਚੋਣ ਜਾਬਤਾ ਲੱਗੇ ਸਾਡੇ ਕੋਲ ਡੀਸੀ ਤੋਂ ਮਨਜ਼ੂਰੀ।
ਮੈਂ ਨਾ ਤੁਹਾਡੇ ਕੋਲੇ ਪੰਦਰਾਂ ਦਿਨ ਸੀਗੇ ਜੀ।
ਗਰਦੌਰੀ ਤਾਂ ਨਰਮੇ ਦੀ ਵੀ ਹੋਈ ਸੀ।
ਵੀਰੇ ਆਪਾਂ ਤਾਂ ਕੋਈ ਮਣੀ ਨਹੀਂ। ਤੁਸੀਂ ਮੇਰੀ ਗੱਲ ਤਾਂ ਸੁਣੋ।
ਚਲੋ ਆਜੋ। ਯਾਰ ਵਰਕਰ ਆ ਸਾਰੇ, ਵਰਕਰ ਆ ਸਾਰੇ।
ਆ ਬਾਬੇ ਨੇ ਵੋਟਾਂ
ਵਰਕਰ ਹੈ।
ਕਣਕੀ ਪੰਜ ਘਰਾਂ ਦੀ ਮਰੀ ਆ ਕੋਈ ਉਹਨਾਂ ਨਾਲ।
ਇਹ ਕੋਈ ਗੱਲ ਨਹੀਂ, ਮੇਰੇ ਖੇਤ ਚੱਲ ਉੱਥੇ।
ਅਸੀਂ ਬਾਈ ਆਪਦੇ ਪਿੰਡ ਦਾ ਆਪਦਾ ਪਿੰਡ ਦੇ ਲੋਕਾਂ
ਕੋਈ ਗੱਲ ਨਹੀਂ, ਇਹਨਾਂ ਨੂੰ
ਚਲੋ ਉਹਦਾ ਰੱਖੀ ਆ ਯਾਰ ਉਹ ਤਾਂ
ਭਰਾ, ਮੈਂ ਮੈਂ ਆਪ ਕਰਦਾ
ਕਰਦਾ ਹੋਵੇਗਾ, ਕੋਈ ਗੱਲ ਨਹੀਂ।
ਸਾਰੇ ਕੰਮ ਹੋ ਜਾਣਗੇ, ਸਮੱਸਿਆ
ਬੇਨਤੀ ਕਰਦੇ ਹਾਂ, ਤੁਸੀਂ ਬੇਨਤੀ ਨਹੀਂ ਸੁਣਦੇ।
ਛੋਟੀ ਵੋਟ ਦਾ ਵੀ ਉਹਨਾਂ ਮੁੱਲ ਆ, ਇਹ ਮੇਰੀ ਵੋਟ ਦਾ ਵੀ ਉਹਨਾਂ ਮੁੱਲ ਆ।
ਬਾਈ ਜੀ
ਆਪਾਂ ਨਾਰੇ ਲਾਉਣੇ ਕਿ ਨਹੀਂ ਲਾਉਣੇ?
ਲਾਉਣੇ ਆ, ਲਾਉਣੇ
ਕਿਸਾਨ ਵੀਰਾਂ ਦਾ ਏਕਾ ਜਿੰਦਾਬਾਦ। ਕਣਕ ਦਾ ਮੁਆਵਜ਼ਾ ਨਾ ਦੇਣ ਵਾਲੀ ਸਰਕਾਰ
ਅਸੀਂ ਮੀਟਿੰਗ ਨਹੀਂ ਕਰਦੇ।
ਸਾਡੇ ਕਿਸਾਨ ਵੀਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਣਕ ਦਾ ਮੁਆਵਜ਼ਾ ਨਾ ਦੇਣ ਵਾਲੀ ਸਰਕਾਰ ਹਾਏ ਹਾਏ ਹਾਏ।